ਬਿਲਾਵਲ ਮਹੱਲਾ ਪੰਜਵਾਂ, ਬਿਲਾਵਲ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ 802 ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਸੁਖ ਨਿਧਾਨ ਪ੍ਰੀਤਮ ਪ੍ਰਭ ਮੇਰੇ। ਸਾਹਿਬ ਕਹਿੰਦੇ ਉਹ ਮੇਰਾ ਪਰਮਾਤਮਾ ਜਿਹੜਾ ਸੁੱਖਾਂ ਦਾ ਖਜ਼ਾਨਾ ਹੈ ਤੇ ਅਮੀਰ ਹੈ ਤੇ ਮੇਰੇ ਪ੍ਰਾਣਾਂ ਦਾ ਮਾਲਕ ਹੈ। ਅਗਨਤ ਗੁਣ ਠਾਕੁਰ ਪ੍ਰਭ ਤੇਰੇ, ਇਹ ਪਰਮਾਤਮਾ ਆਪ ਜੀ ਦੇ ਗੁਣ ਬੇਅੰਤ ਹਨ, ਉਹਨਾਂ ਨੂੰ ਕੋਈ ਗਿਣਿਆ ਤੋਲਿਆ ਮਿਣਿਆ ਨਹੀਂ ਜਾ ਸਕਦਾ। ਮੋਹਿ ਅਨਾਥ ਤੁਮਰੀ ਸ਼ਰਣਾਈ, ਮੈਂ ਅਨਾਥ ਹਾਂ, ਆਪ ਜੀ ਦੀ ਸ਼ਰਨ ਦੇ ਵਿੱਚ ਆਇਆ ਹਾਂ। ਕਰ ਕਿਰਪਾ ਹਰ ਚਰਨ ਧਿਆਈ, ਮੇਰੇ ਉੱਤੇ ਕਿਰਪਾ ਕਰਿਓ, ਮੈਂ ਆਪ ਜੀ ਦੇ ਸ਼ਬਦ ਰੂਪੀ ਚਰਨਾਂ ਨੂੰ ਧਿਆਉਂਦਾ ਰਵਾਂ। ਦਇਆ ਕਰੋ ਬਸੋ ਮਨ ਆਏ, ਮੇਰੇ ਉੱਤੇ ਦਇਆ ਕਰੋ, ਮੇਰੇ ਹਿਰਦੇ ਦੇ ਅੰਦਰ ਵਸ ਜਾਓ। ਮੋਹਿ ਨਿਰਗੁਣ ਲੀਜੈ ਲੜ ਲਾਏ, ਮੈਂ ਨਿਗੁਰਾ ਹਾਂ, ਗੁਣਾਂ ਤੋਂ ਹੀਣ ਹਾਂ, ਮੈਨੂੰ ਆਪਣੇ ਲੜ ਲਾ ਲਵੋ। ਰਹਾਉ। ਪ੍ਰਭ ਚਿਤ ਆਵੈ ਤਾਂ ਕੈਸੀ ਭੀੜ। ਸਾਹਿਬ ਕਹਿੰਦੇ ਜਦੋਂ ਪਰਮਾਤਮਾ ਚਿੱਤ ਵਿੱਚ ਯਾਦ ਵਿੱਚ ਰਵੇ ਤੇ ਕੋਈ ਵੀ ਦੁੱਖ ਤਕਲੀਫ ਮਨ ਨੂੰ ਤੰਗ ਨਹੀਂ ਕਰ ਸਕਦਾ। ਹਰ ਸੇਵਕ ਨਾਹੀ ਜਮ ਪੀੜ, ਪਰਮਾਤਮਾ ਦੇ ਸੇਵਕ ਨੂੰ ਜਮਾਂ ਦੀ ਵੀ ਕੋਈ ਪੀੜ ਨਹੀਂ, ਭਾਵ ਕੋਈ ਵੀ ਦੁੱਖ ਜਿਹੜਾ ਹੈ ਉਸ ਨੂੰ ਤੰਗ ਨਹੀਂ ਕਰ ਸਕਦਾ। ਸਰਬ ਦੁੱਖ ਹਰ ਸਿਮਰਤ ਨਸੇ, ਪਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਸਾਰੇ ਹੀ ਦੁੱਖ ਦੂਰ ਹੋ ਜਾਂਦੇ ਹਨ। ਜਾਂ ਕੈ ਸੰਗ ਸਦਾ ਪ੍ਰਭ ਵਸੇ, ਉਹ ਪਰਮਾਤਮਾ ਹਮੇਸ਼ਾ ਹੀ ਆਪਣੇ ਜਨ ਦੇ ਅੰਗ ਸੰਗ ਵਸਦਾ ਹੈ। ਪ੍ਰਭ ਕਾ ਨਾਮ ਮਨ ਤਨ ਆਧਾਰ, ਪਰਮਾਤਮਾ ਦਾ ਨਾਮ ਜਿਹੜਾ ਹੈ ਮੇਰੇ ਮਨ ਤੇ ਤਨ ਦਾ ਆਸਰਾ ਹੈ। ਬਿਸਰਤ ਨਾਮ ਹੋਵਤ ਤਨ ਛਾਰ, ਜਿਨ੍ਹਾਂ ਨੂੰ ਪਰਮਾਤਮਾ ਦਾ ਨਾਮ ਵਿਸਰ ਗਿਆ ਉਹਨਾਂ ਦਾ ਸਰੀਰ ਤਨ ਮਨ ਸਭ ਛਾਰ ਹੋ ਗਿਆ, ਭਾਵ ਖਤਮ ਹੋ ਗਿਆ। ਪ੍ਰਭ ਚਿਤ ਆਏ ਪੂਰਨ ਸਭ ਕਾਜ, ਪਰਮਾਤਮਾ ਜੇ ਚਿੱਤ ਵਿੱਚ ਹੈ, ਯਾਦ ਵਿੱਚ ਹੈ, ਉਸ ਗੁਰਸਿੱਖ ਦੇ ਸਾਰੇ ਕਾਰਜ ਪੂਰਨ ਹੁੰਦੇ ਹਨ। ਹਰ ਬਿਸਰਤ ਸਭ ਕਾ ਮੁਹਤਾਜ, ਤੇ ਜਿਸ ਨੂੰ ਪਰਮਾਤਮਾ ਵਿਸਰ ਜਾਵੇ ਉਹ ਸੰਸਾਰ ਦੇ ਲੋਕਾਂ ਦਾ ਮੁਹਤਾਜ ਹੋ ਜਾਂਦਾ ਹੈ, ਹਰ ਥਾਂ 'ਤੇ ਜਾ ਕੇ ਝੋਲੀ ਅੱਡਦਾ ਹੈ। ਚਰਨ ਕਮਲ ਸੰਗ ਲਾਗੀ ਪ੍ਰੀਤ, ਹੇ ਪਰਮਾਤਮਾ ਆਪ ਜੀ ਦੇ ਸ਼ਬਦ ਰੂਪੀ ਚਰਨਾਂ ਕਮਲਾਂ ਦੇ ਨਾਲ ਮੇਰੀ ਪ੍ਰੀਤ ਜੁੜ ਗਈ ਹੈ। ਵਿਸਰ ਗਈ ਸਭ ਦੁਰਮਤ ਰੀਤ, ਮੈੜੀ ਮੱਤ ਜਿਹੜੀ ਹੈ, ਭੈੜੀ ਮੱਤ ਮੇਰੀ ਦੂਰ ਹੋ ਗਈ। ਮਨ ਤਨ ਅੰਤਰ ਹਰ ਹਰ ਮੰਤ, ਮੇਰੇ ਮਨ ਤੇ ਤਨ ਦੇ ਅੰਦਰ ਪਰਮਾਤਮਾ ਦੇ ਨਾਮ ਦਾ ਹੀ ਮੰਤਰ ਚੱਲਦਾ ਹੈ। ਨਾਨਕ ਭਗਤਨ ਕੈ ਘਰ ਸਦਾ ਆਨੰਦ, ਦਾਸ ਨਾਨਕ ਆਖਦਾ ਹੈ ਕਿ ਭਗਤਾਂ ਦੇ ਹਿਰਦੇ ਰੂਪੀ ਘਰ ਦੇ ਵਿੱਚ ਸਦਾ ਹੀ ਸੁੱਖ ਤੇ ਆਨੰਦ ਬਣਿਆ ਰਹਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।